ਇਹ ਬਿਲਕੁਲ ਐਗਜ਼ੈਕਟਲੀ ਉਹ ਜਗ੍ਹਾ ਹੈਗੀ ਹੈ ਜਿੱਥੇ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਨੂੰ ਲਿਆ ਕੇ ਉਹਨਾਂ ਦੀ ਸਰੀਰ ਦੇ ਟੋਟੇ ਕਰਕੇ ਸਤਲੁਜ ਦਰਿਆ ਦੇ ਵਿੱਚ ਵਹਾਏ ਗਏ। 1 ਜਨਵਰੀ ਤੇ 2 ਜਨਵਰੀ ਦੀ ਦਰਮਿਆਨੀ ਰਾਤ ਨੂੰ 1993 ਨੂੰ ਉੱਥੇ ਇਹਨਾਂ ਦੇ ਇੱਥੇ ਲੋਥ ਦੇ ਟੁਕੜੇ ਕਰਕੇ ਸੁੱਟੇ ਗਏ। ਜਿਹੜੇ ਮੌਕੇ ਦੇ ਐਸਐਸਪੀ ਸੀਗੇ ਸਵਰਨ ਸਿੰਘ ਘੋਟਣਾ, ਉਹਨਾਂ ਦਾ ਨਾਂ ਆਉਂਦਾ। ਤਾਂ ਇਹ ਦਰਿਆ ਉਹ ਸਾਰਾ ਖੂਨੀ ਜਿਹੜਾ ਸਫ਼ਾ ਹੈਗਾ ਪੰਜਾਬ ਦਾ, ਉਸ ਦਾ ਗਵਾਹ ਕਿਤੇ ਨਾ ਕਿਤੇ ਜ਼ਰੂਰ ਹੈਗਾ। ਇਹ ਬਿਲਕੁਲ ਐਗਜ਼ੈਕਟਲੀ ਉਹ ਜਗ੍ਹਾ ਹੈਗੀ ਹੈ ਜਿੱਥੇ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਨੂੰ ਲਿਆ ਕੇ ਉਹਨਾਂ ਦੀ ਸਰੀਰ ਦੇ ਟੋਟੇ ਕਰਕੇ ਸਤਲੁਜ ਦਰਿਆ ਦੇ ਵਿੱਚ ਵਹਾਏ ਗਏ। ਇਸ ਤੋਂ ਬਿਲਕੁਲ ਨੇੜੇ ਸਿੱਧਵਾਂ ਬੇਟ ਦਾ ਥਾਣਾ ਹੈ। ਤਾਂ ਉਸ ਸਿੱਧਵਾਂ ਬੇਟ ਦੇ ਥਾਣੇ ਤੋਂ ਲਿਆ ਕੇ 1 ਜਨਵਰੀ ਤੇ 2 ਜਨਵਰੀ ਦੀ ਦਰਮਿਆਨੀ ਰਾਤ ਨੂੰ 1993 ਨੂੰ ਉੱਥੇ ਇਹਨਾਂ ਦੇ ਇੱਥੇ ਲੋਥ ਦੇ ਟੁਕੜੇ ਕਰਕੇ ਸੁੱਟੇ ਗਏ ਸਤਲੁਜ ਦਰਿਆ ਦੇ ਵਿੱਚ। ਜਿਹੜੇ ਮੌਕੇ ਦੇ ਐਸਐਸਪੀ ਸੀਗੇ ਸਵਰਨ ਸਿੰਘ ਘੋਟਣਾ, ਉਹਨਾਂ ਦਾ ਨਾਂ ਆਉਂਦਾ, ਜੋ ਇਹ ਮੰਨਿਆ ਜਾਂਦਾ। ਪਰ ਬੀਪੀ ਤਿਵਾਰੀ ਰਿਪੋਰਟ ਦੇ ਵਿੱਚ ਹਾਲਾਂਕਿ ਇਹਨਾਂ ਚੀਜ਼ਾਂ ਦਾ ਜ਼ਿਕਰ ਨਹੀਂ ਹੈ ਤੇ ਪਰ ਇਹ ਬਿਲਕੁਲ ਐਗਜ਼ੈਕਟਲੀ ਉਹ ਪਲੇਸ ਹੈ ਜਿੱਥੇ ਇਹ ਸਾਰਾ ਘਟਨਾਕ੍ਰਮ ਵਾਪਰਿਆ, ਜਿੱਥੇ ਇਹ ਸਾਰਾ ਕਤਲੇਆਮ ਕੀਤਾ ਗਿਆ। ਗੁਰਦੇਵ ਸਿੰਘ ਕਾਉਂਕੇ, ਮੰਨਿਆ ਜਾਂਦਾ ਕਿ ਇਸ ਜਗ੍ਹਾ ਦੇ ਉੱਤੇ ਗੁਰਦੇਵ ਸਿੰਘ ਕਾਉਂਕੇ ਦੀ ਜਿਹੜੀ ਲੋਥ ਹੈ, ਉਸ ਦੇ ਟੁਕੜੇ ਕਰਕੇ ਇਸ ਦਰਿਆ ਦੇ ਵਿੱਚ ਸੁੱਟੇ ਗਏ, ਵਹਾਏ ਗਏ। ਤੇ ਜਿਹੜਿਆਂ ਨੂੰ ਕਿ ਪੁਲਿਸ ਦੇ ਵੱਲੋਂ ਭਗੌੜਾ ਕਰਾਰ ਦਿੱਤਾ ਗਿਆ, ਉਹ ਕੰਨੀਆਂ ਪਿੰਡ ਦੇ ਕੋਲ, ਉਹ ਵੀ ਇਸ ਪਿੰਡ ਇੱਥੇ ਨੇੜੇ ਪੈਂਦਾ। ਪਰ ਇਹ ਐਗਜ਼ੈਕਟਲੀ ਉਹ ਪੁਲ ਦੇਖ ਰਹੇ ਹੋ ਤੁਸੀਂ ਸਾਹਮਣੇ ਸਤਲੁਜ ਦਾ, ਤਾਂ ਉਹ ਸਤਲੁਜ ਦੇ ਪੁਲ ਤੋਂ ਥੱਲੇ ਇੱਥੇ ਇੱਦਾਂ ਕਰਕੇ ਇਸ ਦਰਿਆ ਦੇ ਵਿੱਚ ਇਹ ਜਿਹੜੇ ਸਾਰੇ ਟੁਕੜੇ ਨੇ ਉਹਨਾਂ ਦੀ ਲਾਸ਼ ਦੇ, ਜਥੇਦਾਰ ਕਾਉਂਕੇ ਦੀ, ਉਹ ਇਸ ਜਗ੍ਹਾ ਦੇ ਉੱਤੇ ਵਹਾਏ ਗਏ ਇਸ ਦਰਿਆ ਦੇ ਵਿੱਚ। ਤਾਂ ਇਹ ਦਰਿਆ ਉਹ ਸਾਰਾ ਖੂਨੀ ਜਿਹੜਾ ਸਫ਼ਾ ਹੈਗਾ ਪੰਜਾਬ ਦਾ, ਉਸ ਦਾ ਗਵਾਹ ਕਿਤੇ ਨਾ ਕਿਤੇ ਜ਼ਰੂਰ ਹੈਗਾ। ਤੇ ਉਸ ਸਾਰੇ ਇਤਿਹਾਸ ਨੇ 31 ਸਾਲਾਂ ਬਾਅਦ ਸਾਡੇ ਆਪਣੇ ਸਵਾਲਾਂ ਦੇ ਨਾਲ ਸਾਡੇ ਸਨਮੁਖ ਮੁੜ ਤੋਂ ਦਸਤਕ ਦਿੱਤੀ ਹੈ।